ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਦੇਖੋ, ਜਦੋਂ ਫਲੱਡਸ ਆਣੇ ਸ਼ੁਰੂ ਹੋਏ ਆ, ਰਾਵੀ ਦੇ ਵਿੱਚ ਬਾਅਦ ਚ ਆਏ ਆ। ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ, ਹਰੀਕੇ ਪੱਤਨ, ਜਿਹਦੇ ਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ। ਪਹਿਲਾਂ ਕਪੂਰਥਲਾ ਦੇ ਵਿੱਚ, ਤਰਨ ਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਮੈਂ ਗਿਆ ਸੀ। ਉਹ ਪਿਛਲੇ ਸੰਡੇ ਗਿਆ ਸੀ, ਮਤਲਬ ਮੈਂ ਸੰਡੇ ਵਾਪਸ ਆਇਆ ਸੀ, ਮੈਂ ਪਿਛਲੇ ਵੀਰਵਾਰ ਗਿਆ ਸੀ। ਤੇ ਜੋ ਮੈਂ ਉੱਥੇ ਟ੍ਰੈਜਡੀ ਦੇਖੀ, ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਇੱਕ ਐਮਰਜੈਂਸੀ ਰਿਸਪੌਂਸ ਸਿਸਟਮ, ਜਿਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਉਹ ਰੈਪਿਡ ਰਿਸਪੌਂਸ ਟੀਮ, ਜਿਹਦੇ ਵਿੱਚ ਪੈਰਾਮੈਡਿਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ, 170 ਐਂਬੂਲੈਂਸ। ਬਟ ਉਹ ਇਹ ਤੁਸੀਂ ਕਹ ਲਓ ਵੀ ਦੁਖਾਂਤ ਐਡਾ ਵੱਡਾ ਹੈ ਕਿ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ। ਹੁਣ ਤਾਂ ਮੇਰੇ ਖਿਆਲ 7 ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਅਫੈਕਟ ਹੋ ਚੁੱਕੇ ਆ, ਉਹਨਾਂ ਦੇ ਵਿੱਚ ਪਿੰਡ ਡੁੱਬੇ ਹੋਏ ਆ ਔਰ ਅਰਬਨ ਫਲੱਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ। ਸੋ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ, ਉਹ ਵੀ ਸਾਰਾ, ਔਰ ਉੱਤਰਾਖੰਡ ਵੀ ਔਰ ਯੂਪੀ, ਰਾਜਸਥਾਨ, ਨਾਰਦਰਨ ਇੰਡੀਆ ਜਿਹੜਾ ਹੈਗਾ ਇਸ ਵੇਲੇ ਸਾਰੀ ਇਹਦੀ ਟ੍ਰੈਜਡੀ ਐਡੀ ਵੱਡੀ ਆ। ਸੋ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ, ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ, ਉਹਦੇ ਵਿੱਚ ਮੈਡੀਕਲ ਕਾਲਜਸ ਆ ਗਏ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ, ਨਰਸਿੰਗ ਹੋਮਸ ਹੈ, ਮੈਡੀਕਲ ਕਾਲਜਸ ਹੈ, ਕੈਮਿਸਟ ਐਸੋਸੀਏਸ਼ਨਸ ਹੈ, ਮੇਰਾ ਜਿਹੜਾ ਪਹਿਲਾ ਭਾਈਚਾਰਾ, ਜਿਹੜਾ ਓਰੀਜਨਲ ਭਾਈਚਾਰਾ, ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਹੈ। ਤੇ ਅਸੀਂ 170 ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ 250 ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ 20 ਐਂਬੂਲੈਂਸ ਅਜਨਾਲਾ ਵਾਸਤੇ। ਇਸ ਤਰ੍ਹਾਂ ਹੀ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਅਰਿੰਗ ਕਰ ਦਿੱਤੀ ਹੈ ਜੀ, ਵੀ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ, ਮੁਕਤਸਰ ਵਾਲੇ ਆ, ਉਹ ਫਾਜ਼ਿਲਕਾ 'ਚ ਭੇਜਣਗੇ, ਜਿਹੜੇ ਮੋਗੇ ਵਾਲੇ ਆ, ਲੁਧਿਆਣੇ ਵਾਲੇ ਆ, ਇਹ ਫਰੀਦਕੋਟ ਵਾਲੇ ਆ, ਇਹ ਇੱਧਰ ਆਪਣੇ ਤਰਨ ਤਾਰਨ ਸਾਹਿਬ ਔਰ ਜਿਹੜੇ ਨਾਲ ਇਹਦੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ। ਅੰਮ੍ਰਿਤਸਰ ਲਈ ਜਿਵੇਂ ਜਲੰਧਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ, ਰੋਪੜ ਤੱਕ, ਇਸ ਤਰ੍ਹਾਂ ਸਾਰਿਆਂ ਦੀ ਪੇਅਰਿੰਗ ਵੀ ਕਰ ਦਿੱਤੀ ਹੈ ਮੈਂ। ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਾਹਿਬਾਨ ਹੈ, ਸਾਰੇ ਕੋਆਰਡੀਨੇਟ ਕਰ ਰਹੇ ਆ। ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਡਾਇਰੈਕਟਰ ਹੈਲਥ ਸਰਵਿਸਿਜ਼, ਉਹ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ। ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ, ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ, ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ 24 ਘੰਟੇ ਮੋਟਰਾਈਜ਼ਡ ਬੋਟਸ ਹੈ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ। ਔਰ ਗੁਰਦਾਸਪੁਰ ਦੇ ਵਿੱਚ ਸੱਤ ਪਿੰਡ ਸੀ, ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ, ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀ। ਉਹਨਾਂ ਵਾਸਤੇ ਅਸੀਂ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ, ਉਹਨਾਂ ਦੇ ਥਰੂ ਵੀ ਅਸੀਂ ਪੰਜ ਲੇਡੀਜ਼ ਨੂੰ ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ, ਜੱਚਾ ਬੱਚਾ ਦੋਨੇ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ। ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ, ਇਹ ਜਿਹੜੀਆਂ ਸਾਡੀ ਜਿਹੜੀ ਰੀਚ ਹੈਗੀ ਆ, ਉਹ ਹਰ ਇੱਕ ਜਿਹੜਾ ਸਟ੍ਰੈਂਡਡ ਕੋਈ ਜਿਹਨੂੰ ਮਦਦ ਹੈ। ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ, ਉਸ ਵੇਲੇ ਜਿਹੜੇ ਜੀਵ ਜੰਤੂ ਆ, ਉਹਨਾਂ ਤੇ ਸਟ੍ਰੈਸ ਵੀ ਹੁੰਦਾ, ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ, ਡੌਗ ਬਾਈਟ ਦੇ ਕੇਸਸ ਆ ਰਹੇ ਆ, ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ, ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ ਜਿੱਥੇ ਲੋਕ ਰਹਿ ਰਹੇ ਹੁੰਦੇ, ਉਧਰ ਨੂੰ ਆਉਂਦੇ ਆ ਉਹ ਵੀ। ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟਾਰਚ ਵੀ ਹੱਥ ਵਿੱਚ ਰੱਖਣੀ ਆ, ਔਰ ਜਿਹੜਾ ਸ਼ਸ਼ਕੇਰ ਕੇ ਪੁਰਾਣਾ, ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹੈਗਾ, ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ। ਦੂਜੀ ਗੱਲ ਇਹ ਆ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ, ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ, ਜਦੋਂ ਰੇਬੀਜ਼ ਸ਼ੁਰੂ, ਉਹਦਾ ਇਲਾਜ ਨਹੀਂ ਹੈ ਸਾਡੇ ਕੋਲੇ। ਅਜਨਾਲੇ ਦੇ ਹਸਪੀਟਲ, ਸਾਰੇ ਸਬ ਡਿਵੀਜ਼ਨ ਹਸਪੀਟਲ, ਜਿਹੜਾ ਸਾਡਾ ਲਾਸਟ ਕੈਂਪ ਹੈ, ਉੱਥੇ ਤੱਕ ਡੌਗ ਬਾਈਟ ਦਾ ਵੀ, ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ। ਔਰ ਜਦੋਂ ਸਨੇਕ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਵੈਸੇ ਉਹਨੂੰ ਅਵਾਇਡ ਕਰੋ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸੋਟੀ ਰੱਖੋ, ਟਾਰਚ ਰੱਖੋ, ਧਿਆਨ ਰੱਖੋ। ਤੁਸੀਂ ਜੁੱਤੇ ਵੀ ਪਾਣੇ ਆ, ਕੋਈ ਵੀ ਚੀਜ਼ ਆ ਉਹਨੂੰ ਝਾੜ ਕੇ ਪਾਣੀ ਆ, ਲੱਕੜਾਂ ਪਈਆਂ ਉਹਨੂੰ ਪਹਿਲਾਂ ਛਿਸ਼ਕੇਰ ਲਓ, ਉੱਥੇ ਸੋਟੀ ਨਾਲ ਖੜਕਾ ਜਿਹਾ ਕਰ ਦਿਓ, ਭੱਜ ਜਾਂਦੇ ਆ ਜਿਹੜੇ ਡਰਦੇ ਹੁੰਦੇ ਆ ਪੰਜ ਸਾਰੇ ਜੀਵ ਜੰਤੂ। ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ, ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ। ਜਿਹੜਾ ਬੰਦਾ ਕਰੇਗਾ ਉਹਨੂੰ ਵੀ ਉਹਦਾ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ ਉਨੀ ਸੀਵੀਅਰ ਜਿਹੜੀ ਪ੍ਰੋਬਲਮ ਹੋ ਸਕਦੀ ਹੈ। ਬਲੀਡਿੰਗ ਨੂੰ ਬੰਦ ਨਹੀਂ ਕਰਨਾ, ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ, ਡਿਟੋਲ ਹੈ, ਜੋ ਵੀ ਹੈ ਤੁਹਾਨੂੰ, ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ, ਉਹਨੂੰ ਲੈਟ it bleed, ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਆ। ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ, ਸਾਡੇ ਪੂਰੇ ਬੈੱਡ, ਸਾਰਾ ਕੁਝ ਤਿਆਰੀ ਆ ਸਾਡੀ। ਤੇ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ। ਪਾਣੀ ਐਪਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ 'ਚ ਗੋਲੀ ਪਾ ਕੇ ਰੱਖ ਦਿਓ, 20 ਲੀਟਰ 'ਚ ਇੱਕ ਗੋਲੀ, 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ। ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ, ਹੈ ਹੀ ਨਹੀਂ ਹੈ ਪੀਣ ਵਾਲਾ, ਤਾਂ ਸਾਨੂੰ ਦੱਸੋ, ਅਸੀਂ ਬੋਟਲ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ। ਹਰ ਥਾਂ ਤੇ ਅਸੀਂ ਪਹੁੰਚਾ ਰਹੇ ਹਾਂ। ਪਾਣੀ ਠੀਕ ਹੋਣਾ ਚਾਹੀਦਾ, ਸੁੱਕਾ ਰਾਸ਼ਨ ਦੇ ਰਹੇ ਹਾਂ, ਖਾਣਾ ਤਾਜ਼ਾ ਬਣਾ ਕੇ ਖਾਣਾ, ਬਾਸੀਆਂ ਚੀਜ਼ਾਂ ਨਹੀਂ ਖਾਣੀਆਂ। ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ। ਮੱਖੀਆਂ ਮੱਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ, ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ, ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ, ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਏ ਆ, ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਅਸੀਂ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ। ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ, ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ।
ਡਾਕਟਰ ਸਾਹਿਬ, ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ ਇਹਨਾਂ
ਜੀ, ਇਹ ਨਹੀਂ, ਇਹਦੇ ਚ ਡਾਕਟਰ ਵੀ ਹੈ ਜੀ, ਇਹਦੇ ਚ ਪੈਰਾਮੈਡਿਕਸ ਦੇ ਵੀ ਹੈ, ਸਾਰੀਆਂ ਟੀਮਾਂ ਹੈਗੀਆਂ। ਇਹ 20 ਐਂਬੂਲੈਂਸ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਕੰਟਰੀਬਿਊਟ ਕੀਤੀਆਂ ਐਨਜੀਓਜ਼ ਨੇ, ਜਿਹਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਜਿਹਦੇ ਵਿੱਚ ਸਾਡੇ ਨਰਸਿੰਗ ਕਾਲਜਸ ਹੈ, ਹੋਰ ਰੈੱਡ ਕਰਾਸ, ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨਜੀਓਜ਼ ਹੈਗੀਆਂ, ਜਿਹੜੇ ਮਤਲਬ ਜਿਹੜੇ ਕੋਈ ਇੱਕ ਐਂਬੂਲੈਂਸ, ਕੋਈ ਦੋ ਨਰਸਿੰਗ ਕਾਲਜਸ ਵਾਲੇ, ਨਰਸਿੰਗ ਹੋਮਸ ਵਾਲੇ, ਕੈਮਿਸਟ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ, ਉਹ ਦਵਾਈਆਂ ਵੀ ਦੇ ਰਹੇ ਆ। ਇਹ ਯੰਗ ਡਾਕਟਰਸ ਹੈਗੇ ਆ ਜਿਹੜੇ intern and house surgeons and ਜਿਹੜੇ ਰੈਜ਼ੀਡੈਂਟ ਡਾਕਟਰਸ ਹੈਗੇ ਆ। ਇਸ ਤੋਂ ਸਿਵਾਏ ਅਸੀਂ ਸਪੈਸ਼ਲਿਸਟ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ, ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ। ਜੇ ਅਜਨਾਲੇ ਵਿੱਚ ਜਾ ਕੇ ਉੱਥੇ ਸਿਜ਼ੇਰੀਅਨ ਜਾਂ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ, ਅਸੀਂ ਵੀ ਆਰ ਪ੍ਰੀਪੇਅਰਡ। ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਲਿਆ ਕੇ ਆਪਰੇਸ਼ਨ ਕਰਕੇ ਬਾਅਦ ਵਿੱਚ ਪੋਸਟ ਆਪਰੇਟਿਵ ਕੇਅਰ ਵਾਸਤੇ ਉੱਥੇ ਭੇਜ ਦਾਂਗੇ।
ਸਰ, ਕਿਉਂਕਿ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਸਨੇਕ ਬਾਈਟ ਦੀ ਗੱਲ ਕੀਤੀ, ਇਸ ਵਿੱਚ ਫਲੱਡ ਸਿਚੁਏਸ਼ਨ 'ਚ ਹੋਰ ਕਿਹੜੀ ਕਿਹੜੀ ਜਿਹੜੀ ਬਿਮਾਰੀਆਂ ਹੋਣ ਦੇ ਜ਼ਿਆਦਾ ਚਾਂਸਸ ਹੁੰਦੇ, ਕਿਉਂਕਿ ਪਾਣੀ ਦੀ ਵੀ ਗੱਲ ਕਰੀਏ
ਇਹਦੇ ਵਿੱਚ ਇੱਕ ਤਾਂ ਜੀ ਜਿਹੜੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਡਾਇਰੀਆ, ਕਾਲਰਾ, ਹੈਪੇਟਾਈਟਸ ਏ, ਉਹਦੇ ਵਾਸਤੇ ਮੈਂ ਕਿਹਾ ਵੀ ਤੁਸੀਂ ਕਲੋਰੀਨ ਦੀ ਗੋਲੀ ਵਰਤ ਲਓ। ਜੇ ਗੈਸ ਹੈਗੀ ਆ ਜਾਂ ਹੋਰ ਤੁਹਾਡੇ ਕੋਲੇ, ਪਾਣੀ ਨੂੰ ਬੋਇਲ ਕਰਕੇ ਠੰਡਾ ਕਰਕੇ ਪੀ ਲਓ ਤੇ ਜਾਂ ਸਾਡੇ ਕੋਲੋਂ ਵਾਟਰ, ਅੱਜ ਕੱਲ੍ਹ ਐਨਜੀਓਜ਼ ਬਹੁਤ ਸਪਲਾਈ ਕਰ ਰਹੀਆਂ। ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਖਾਣਾ ਵਾਧੂ ਹੈ, ਘੱਟ ਨਹੀਂ ਹੈ। ਤੇ ਉਹਨੂੰ ਮਤਲਬ ਜਾਂ ਜਿਹੜਾ ਬੋਤਲਾਂ ਵਾਲਾ ਪਾਣੀ ਉਹ ਵਰਤ ਲਓ। ਤੇ ਦੂਜਾ ਹੈਗਾ ਮੱਖੀਆਂ ਮੱਛਰਾਂ ਨਾਲ ਹੋਣ ਵਾਲਾ, ਅਸੀਂ ਫਿਊਮੀਗੇਸ਼ਨ ਵੀ ਕਰ ਰਹੇ ਹਾਂ ਇਸ ਹਾਲਾਤ ਦੇ ਵਿੱਚ। ਅਸੀਂ ਜਿਹੜੇ ਇਨਸੈਕਟੀਸਾਈਡ, ਜਿਹੜੇ ਦੂਜੇ ਇੰਡੋਰ ਦੂਜੇ ਸਪਰੇਅ ਵੀ ਕਰ ਰਹੇ ਹਾਂ। ਸਾਡੇ ਕੋਲ ਸਾਰੇ ਹੈਗੇ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਔਰ ਖੇਤੀਬਾੜੀ ਵਾਲਿਆਂ ਨਾਲ ਮਿਲ ਕੇ, ਅਰਬਨ ਬਾਡੀਜ਼ ਨਾਲ ਮਿਲ ਕੇ ਸਾਡੀ ਸਾਰੀ ਪ੍ਰੋਸੈਸ ਚੱਲਦੀ ਪਈ ਆ। ਔਰ ਸਾਡੇ ਆਸ਼ਾ ਵਰਕਰਸ ਜਿਹੜੇ ਹੈਗੇ ਆ, health minister, ਸੈਕਟਰੀ ਤੋਂ ਲੈ ਕੇ ਨੀਚੇ ਆਸ਼ਾ ਵਰਕਰ ਤੱਕ ਸਾਰੇ ਫੀਲਡ ਵਿੱਚ ਆ ਅਸੀਂ। ਔਰ ਸਾਡੀ ਜਿਹੜੀ ਸਰਕਾਰ ਹੈ, ਅਸੀਂ ਤਹੱਈਆ ਕੀਤਾ ਹੋਇਆ ਕਿ ਲੋਕਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦਾ ਹਰ ਦੁੱਖ ਵੰਡਾਵਾਂਗੇ। ਤੇ ਬਾਕੀ ਇੱਕ ਦੋ ਅਸੀਂ ਹੋਰ ਜਿਹੜੇ ਉਚੇਚੇ ਤੌਰ ਦੇ ਉੱਤੇ ਮੈਂ ਚਾਹੁੰਦਾ ਕਿ ਤੁਸੀਂ ਇਹਨੂੰ ਅਲੱਗ ਤੌਰ ਦੇ ਉੱਤੇ ਇਹਨੂੰ ਹਾਈਲਾਈਟ ਕਰੋ। ਦੇਖੋ, ਇੱਕ ਹੁੰਦਾ ਕਿ ਬਾਰਿਸ਼ ਹੋ ਗਈ, ਪਾਣੀ ਆ ਗਿਆ, ਫਸਲ ਦਾ ਨੁਕਸਾਨ ਹੋ ਗਿਆ। ਇਸ ਵਾਰੀ ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ, ਇਸ ਵਾਰੀ ਤਾਂ ਖੇਤ ਵੀ ਨਹੀਂ ਬਚਿਆ, ਘਰ ਵੀ ਨਹੀਂ ਬਚਿਆ। ਜਦੋਂ ਐਨਜੀਓ ਆ ਹੁਣ ਅਗਲੇ ਹਫਤੇ 10 ਦਿਨ 'ਚ ਜਦੋਂ ਰਿਲੀਫ ਆਪਰੇਸ਼ਨਸ ਓਵਰ ਹੋ ਜਾਣਗੇ, ਜਦੋਂ ਬੰਦਾ ਜਾਏਗਾ ਤੇ ਉੱਥੇ ਉਹਦੇ ਨਾ ਜ਼ਮੀਨ ਹੋਏਗੀ, ਜ਼ਮੀਨ ਲੱਭਣੀ ਪਏਗੀ, ਪਤਾ ਨਹੀਂ ਖੇਤ ਰੁੜ ਗਿਆ ਕਿ ਹੈਗਾ, ਜਾਂ ਉੱਥੇ ਸਿਲਟ ਜੰਮੀ ਹੋਈ ਆ, ਜਾਂ ਉਹਦੇ ਵਿੱਚ ਜਿਹੜਾ ਹੈਗਾ ਤੁਹਾਡਾ ਉਹਦੇ ਘਰ ਦੀ ਛੱਤ ਗਿਰੀ ਹੋਈ ਹੈ ਜਾਂ ਘਰ ਅਨਸੇਫ ਹੋ ਚੁੱਕਿਆ। ਇਹਦੇ ਵਾਸਤੇ ਮੇਰੇ ਬਹੁਤ ਸਾਰੇ ਜਿਹੜੇ ਡਾਕਟਰ ਦੋਸਤ ਹੈ ਉਹਨਾਂ ਨੇ ਔਰ ਮੈਂ ਖੁਦ ਵੀ ਪੰਜ ਫੈਮਿਲੀਜ਼ ਅਡਾਪਟ ਕਰਾਂਗਾ। ਔਰ ਡਿਵਾਈਨ ਓਂਕਾਰ ਮਿਸ਼ਨ ਹੈ ਜਿਹੜੇ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਮੇਰੇ ਨਾਲ ਬਹੁਤ ਕੰਮ ਕੀਤਾ ਸੀਗਾ ਜਦੋਂ ਮੈਂ ਦਿੱਲੀ ਦੇ ਬਾਰਡਰ ਤੇ 13 ਮਹੀਨੇ ਲਾਏ ਸੀ। 10 ਫੈਮਿਲੀ ਉਹਨਾਂ ਨੇ ਔਰ 10 ਫੈਮਿਲੀ ਸਾਡੇ ਜਿਹੜੇ ਡਾਕਟਰਾਂ ਵੱਲੋਂ, ਮੇਰੇ ਭਾਈਚਾਰੇ ਵੱਲੋਂ, ਇਹ 20 ਫੈਮਿਲੀ ਅਸੀਂ ਕਰਤੀਆਂ। 10 ਫੈਮਿਲੀ ਅਜਨਾਲੇ 'ਚ ਹੋਣਗੀਆਂ ਜਿਨ੍ਹਾਂ ਦੇ ਅਸੀਂ ਖਾਤੇ ਦੇ ਵਿੱਚ, ਮੈਂ 1 ਲੱਖ ਕਿਹਾ ਸੀ, ਉਹ ਕਹਿੰਦੇ ਵੀ ਤੁਸੀਂ 50,000 ਪਾਓ ਜੇ। ਅਸੀਂ ਉਹਨਾਂ ਦੇ ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰਨਗੇ ਜਿਹੜੇ ਲੋਕਲ ਐਡਮਿਨਿਸਟ੍ਰੇਸ਼ਨ ਹੈ, ਸਾਡੇ ਐਮਐਲਏ ਸਾਹਿਬਾਨ ਹੈ ਜਾਂ ਹੋਰ ਜਿਹੜੇ ਚੰਗੇ ਜਿਹੜੇ ਦਾਨੀ ਸੱਜਣ ਹੈ ਉੱਥੇ, ਉਹ ਬੈਨੀਫੀਸ਼ੀਅਰੀ ਆਇਡੈਂਟੀ ਕਰਨਗੇ, ਉਹਨਾਂ ਦੇ ਜਿਹੜੇ ਆਧਾਰ ਕਾਰਡ ਔਰ ਜਿਹੜੇ ਉਹਨਾਂ ਦੇ ਅਕਾਊਂਟ ਨੰਬਰ ਵੈਰੀਫਾਈ ਕਰਕੇ ਦੇਣਗੇ। ਉਹਨਾਂ ਦੇ ਖਾਤੇ ਵਿੱਚ ਸਿੱਧੇ ਦਾਨੀ ਸੱਜਣਾ ਵੱਲੋਂ, ਕੋਈ ਵਿੱਚ ਨਹੀਂ ਆਏਗਾ, ਨਾ ਮੈਂ ਨਾ ਕੋਈ ਹੋਰ, ਕੋਈ ਸਿੱਧੇ ਉਹਨਾਂ ਦੇ ਖਾਤੇ ਵਿੱਚ ਚਲੇ ਜਾਣਗੇ, ਤਾਂ ਕਿ ਜਦੋਂ ਜਾਣ, ਕੋਈ ਦੁਕਾਨਦਾਰ ਹੈ ਆਪਣਾ ਕੰਮ ਸ਼ੁਰੂ ਕਰ ਦੇ, ਕੋਈ ਘਰ ਵਾਲਾ ਸਮਾਨ ਲਿਆ ਕੇ ਕਿਸੇ ਦੇ ਬੱਚਿਆਂ ਵਾਸਤੇ ਜੋ ਵੀ ਕਰਨਾ ਉਹਨਾਂ ਨੇ, ਕੱਪੜਾ ਲੱਤਾ ਜੋ ਵੀ ਘਰ ਵਾਸਤੇ, ਮੇਜ਼ ਕੁਰਸੀ ਮੰਜਾ ਪੀੜ੍ਹੀ ਜੋ ਵੀ ਲੈਣਾ ਉਹ ਲੈ ਸਕਣ। ਸੋ ਇਹ 10 ਬੰਦਿਆਂ ਦੇ ਅਜਨਾਲੇ ਵਿੱਚ, ਪੰਜ ਮੈਂ ਕਹਿ ਕੇ ਆਇਆ ਸੀਗਾ ਜੀ ਆਪਣੇ ਪਠਾਨਕੋਟ 'ਚ, 5 ਗੁਰਦਾਸਪੁਰ 'ਚ। ਹੋਰ ਜਿਵੇਂ ਜਿਵੇਂ ਮੇਰੇ ਕੋਲ ਆਈ ਜਾਣਗੇ, ਮੈਂ ਵਧਾਈ ਜਾਊਂਗਾ। ਇਹ ਸਿੱਧੇ ਉਹਨਾਂ ਦੇ ਬੈਨੀਫੀਸ਼ੀਅਰੀ ਦੇ ਖਾਤੇ ਚਲੇ ਜਾਣਗੇ। ਸਰਕਾਰੀ ਮਦਦ ਆਏਗੀ ਜੀ, ਸਰਕਾਰ ਵੱਲੋਂ ਆਏਗੀ, ਉਹਨੂੰ ਥੋੜ੍ਹਾ ਜਿਹਾ ਉਹਦੇ 'ਚ ਪ੍ਰੋਸੀਜਰ ਹੁੰਦਾ, ਪ੍ਰੋਸੈਸ ਹੁੰਦਾ, ਉਹਨੂੰ ਟਾਈਮ ਲੱਗ ਜਾਂਦਾ। ਸੋ ਇਹ ਇਮੀਡੀਏਟਲੀ ਅਸੀਂ ਹਫ਼ਤੇ 10 ਦਿਨ 'ਚ ਜਿਹੜੇ ਬੈਨੀਫੀਸ਼ੀਅਰੀ ਆਇਡੈਂਟੀਫਾਈ ਹੋਣਗੇ, ਉਹਨਾਂ ਦੇ ਖਾਤੇ 'ਚ ਪਾ ਦਾਂਗੇ। ਤੇ ਮੈਂ ਤੁਹਾਡੇ ਥਰੂ ਹੋਰ ਵੀ ਜਿਹੜੇ NRIs ਆ, ਉਹਨਾਂ ਨੂੰ ਮੈਨੂੰ ਵੀ ਕੰਟੈਕਟ ਕਰਨ ਦੀ ਲੋੜ ਨਹੀਂ ਹੈ ਜੀ। ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਦੱਸ ਦਈਓ ਬਾਅਦ ਵਿੱਚ ਵੀ ਅਸੀਂ ਕੀਤਾ ਹੈਗਾ। ਜਿਹੜੇ ਜਿਹੜੇ ਇਲਾਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ, ਬੈਨੀਫੀਸ਼ੀਅਰੀ ਆਇਡੈਂਟੀਫਾਈ ਕਰੋ, ਉਹਨਾਂ ਦੇ ਖਾਤੇ 'ਚ 50-50 ਹਜ਼ਾਰ ਰੁਪਈਆ ਪਾ ਦਿਓ। ਤੇ ਇਹਦੇ ਨਾਲ ਆਪਾਂ ਉਹਨਾਂ ਨੂੰ ਬੜਾ ਹੰਦਾ ਲੱਗੇਗਾ। ਜੇ 50,000 ਫੈਮਿਲੀ ਆ ਤਾਂ ਸਾਡੇ ਕੋਲੇ 2 ਲੱਖ ਬੰਦੇ ਹੋਣਗੇ ਜਿਹੜੇ 50-50 ਹਜ਼ਾਰ ਵਾਲੇ ਪਾਉਣਗੇ। ਸੋ ਮੈਂ NRIs ਨੂੰ, ਜਿਹੜੇ ਬੰਦੇ ਸਮਰੱਥ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਇੱਕ ਫੈਮਿਲੀ ਅਡਾਪਟ ਕਰ ਲਓ, ਉਹਨਾਂ ਨਾਲ ਗੱਲਬਾਤ ਕਰੋ, 50,000 ਰੁਪਈਆ ਭੇਜ ਦਿਓ ਉਹਨਾਂ ਨੂੰ, ਤੇ ਇੰਨੇ ਦੇ ਵਿੱਚ ਆਪਾਂ ਉਹਨਾਂ ਨੂੰ ਇੱਕ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਲਈ ਬਹੁਤ ਵੱਡੀ ਉਮੀਦ ਦੇ ਦਾਂਗੇ।